ਓਹੋ, ਕਦੇ ਸੋਚਿਆ ਨਹੀਂ ਸੀ ਕਿਤੇ ਮੇਰੀ ਕੁੜੀ ਐਂ ਕਰ ਜੂਗੀ ਮੇਰੇ ਨਾਲ। ਹੋਰ ਜੇ ਜਾਣਾ ਹੀ ਸੀ ਤੂੰ ਆਹ ਪੰਗਾ ਕਾਹਨੂੰ ਦਵਾਤਾ ਮੈਨੂੰ। ਹੁਣ ਮੈਂ ਕਿੱਧਰ ਜਾਊਂਗਾ ਇਕੱਲਾ ਇੱਥੇ?
ਚੱਲੀਏ ਪਾਪਾ ਜੀ।
ਉਹ ਚੱਲੀਏ ਕਿੱਧਰ ਚਰਨ ਹਰਜਣਾ ਬਹੁਤ ਔਖਾ ਹੋਇਆ ਪਿਆ।
ਪਾਪਾ ਜੀ, ਇੱਕ ਕੁੜੀ ਆ ਗਈ ਅਮਨਜੋਤ, ਉਹਨਾਂ ਦੇ ਘਰੇ ਵੀ ਬੜਾ ਆਉਣਾ ਜਾਣਾ, ਆਪਾਂ ਉੱਥੇ ਦੇ ਕੇ ਆਉਣੇ।
ਵੀ ਇਹ ਕੁੜੀ ਦਾ ਇਹ ਮਿਲਦੀ ਹੁੰਦੀ ਸੀ ਉਹਨੂੰ?
ਹੂੰ। ਹਾਂ।
ਸਹੇਲੀ ਆ ਉਹਦੀ?
ਹਾਂ।
ਅੱਛਾ, ਚੱਲ ਫਿਰ ਚੱਲ ਕੇ ਪਤਾ ਲੈ ਆਉਣੇ ਆ।
ਹੂੰ।
ਹੈਂ,
ਮੈਂ ਨਹੀਂ ਇੱਥੇ ਬਿਨਾਂ ਰਹਿ ਸਕਦਾ।
ਉਹ ਉਹ ਬੱਸ ਕਰ ਓਏ ਅਰਜਨਾ,
ਮੈਂ ਤਾਂ ਕੜਕੜੀਆਂ ਗੋਲੀਆਂ ਖਾ ਕੇ ਮਰੂੰਗਾ।
ਉਹ ਤੂੰ ਚੁੱਪ ਕਰ ਜਾ ਯਾਰ, ਕਿਉਂ ਮੇਰਾ ਮੂਡ ਖਰਾਬ ਕਰਦਾ ਹੈ? ਫਿਰ ਪਾਗਲ ਹੋ ਗਿਆ ਓਏ, ਚੱਲ ਉੱਠ।
ਮੈਂ ਤਾਂ ਮਰੂੰਗਾ।
ਉਹ ਤਾਂ ਮਰਜ਼ੀ ਯਾਰ, ਪਹਿਲਾਂ ਮੈਨੂੰ ਪਹਿਲਾਂ ਦੇਖਦਾ ਆਈਏ, ਫਿਰ ਮਰਜ਼ੀ ਜੇ ਨਾ ਸਹੀ।
ਮੈਂ ਤਾਂ ਚਾਰ ਦਿਨ ਪਾ ਕੇ।
ਚੱਲ ਆਉਂਦੇ ਹੋਏ ਲੈ ਆਵਾਂਗੇ ਤੇਰੇ ਵਾਸਤੇ ਲਿਆਵਾਂ।
ਪਾਪਾ ਜੀ, ਮੈਥੋਂ ਨਹੀਂ ਜਾਇਆ ਜਾਣਾ।
ਚੱਲ ਚੱਲ ਤੂੰ
ਬੱਚੇ ਕੀ ਕਰਦੀ?
ਓਏ ਬੱਸ ਕਰ ਓਏ, ਜਲੂਸ ਕੱਢਿਆ ਗਾ। ਮੈਂ ਕੰਨ ਤੇ ਮਾਰੂ, ਭੁੱਲ ਜੂ ਰਿਸ਼ਤੇਦਾਰੀ। ਚੱਲ ਉਹ ਚੱਲ ਲੈ, ਹਾਂ ਫਿਰ ਉਹੀ ਗੱਲ ਆ। ਉਹ ਉੱਠ ਖੜ ਯਾਰ, ਚੱਲ ਉੱਠ ਓਏ, ਚੱਲ ਉੱਠ ਖੜਾ ਹੋ ਓਏ, ਚੱਲ ਉੱਠ।
ਮੈਥੋਂ ਨਹੀਂ ਜਾਇਆ ਜਾਣਾ।
ਨਾ ਹੀ ਜਾ ਜਾਣਾ ਨਾ ਜਾ ਫਿਰ, ਮੈਂ ਤਾਂ ਆਪ ਨਹੀਂ ਜਾਂਦਾ, ਰਹਿਣ ਦੇ, ਆਪਾਂ ਨੂੰ ਕੀ ਲੋੜ ਹੈ, ਛੱਡ ਪਰੇ।
ਕੀ ਹੋ ਗਿਆ ਜੀ?
ਪਤਾ ਨਹੀਂ ਰੋਣੋਂ ਨਹੀਂ ਹਟਦਾ ਹੈਗਾ।
ਕੀ ਹੋ ਗਿਆ ਵੇ ਤੈਨੂੰ?
ਮੈਂ ਤਾਂ ਮਰੂੰਗਾ।
ਨਾ
ਲੱਗ ਗਿਆ ਮਰਨ ਦਾ। ਪਹਿਲਾਂ ਦੀ ਪਹਿਲਾਂ ਮਰਜ਼ੀਆਂ ਕਰੀਆਂ ਨੇ ਤੁਸੀਂ। ਹੈਂ, ਚਲੋ ਖੜਾ, ਉੱਠ।
ਮੇਰੀਆਂ ਦਿੱਤਾ ਮਰੂੰਗਾ ਖੇਤ।
ਦੀਦੀ, ਆ ਦੇਖ ਲੈ ਕੀ ਜਲੂਸ ਕੱਢੀ ਆ। ਰਾਜਾ,
ਹਾਏ ਹਾਏ, ਰਾਤ ਤੇ ਗੱਲਾਂ ਵੀ ਨਾ ਕਰਦਾ, ਮੈਂ ਮਰ ਜਾਊ।
ਉੱਠ ਵੇ, ਉੱਠ ਖੜਾ ਹੋ।
ਓਏ ਉੱਠ ਖੜ,
ਜ਼ੋਰ ਜ਼ੋਰ ਜ਼ੋਰ।
ਕੀ ਹੋ ਗਿਆ?
ਦੇਖ ਲਓ ਫਿਰ ਮੈਨੂੰ ਗੁੱਸਾ ਆ ਗਿਆ, ਮੈਂ ਤਾਂ ਆਪ ਘੜੂੰਗਾ, ਸਿੱਧੀ ਗੱਲ ਆ।
ਉੱਠ, ਮੇਰੀ ਗੱਲ ਸੁਣ, ਉੱਠ ਪੁੱਤ, ਉੱਠ, ਰੋਣਾ ਨਹੀਂ ਕਰਦੇ, ਉੱਠ।
ਉਹ ਗੱਲ ਨਹੀਂ ਸੁਣਦਾ, ਮੇਰੇ ਤੇ ਕਿਹੜਾ ਉਹ ਹੋ ਗਈ।
ਕੀ ਹੋ ਗਿਆ? ਨਾ ਕਰੋ ਨਾ, ਕੋਈ ਗੱਲ ਨਹੀਂ, ਆ ਜੂਗੀ। ਕਿਤੇ ਕਿਤੇ ਕਿੱਦਾਂ ਕਿੱਥੇ ਗਈ ਹੈ?
ਨਾ।
ਨਾ ਹਾਂ
ਹਾਏ ਹਾਏ, ਨਾ ਉੱਠ। ਓਹੋ, ਪਾਗਲ ਹੋ ਗਿਆ ਤੂੰ? ਚੱਲ ਖੜਾ ਹੋ।
ਉੱਠ ਖੜ।
ਨਾ ਤੇ ਮਾਰ ਦੋ ਇਹਦੇ, ਕਿਵੇਂ ਜਲੂਸ ਕੱਢਿਆ ਨਾ। ਪਹਿਲਾਂ ਘੱਟ ਜਲੂਸ ਨਿਕਲਿਆ ਤੇ ਲੋਕਾਂ 'ਚ ਗੱਲ ਸੁਣ ਵੇ ਮੇਰੀ ਹੈ, ਜਿਹੜਾ ਹੁਣ ਤੂੰ ਕੱਢੀ ਆ ਨਾ, ਕੀ ਗੱਲ ਆ?
ਹਾਏ ਦੇ। ਮੈਂ ਤਾਂ ਖਾ ਕੇ ਮਰੂੰਗਾ।
ਪਾਗਲ ਕਿਸੇ ਜੁਗ ਦਾ, ਖਾ ਕੇ ਮਰੂਗਾ। ਦੋ ਮਾਰੂ ਮੂੰਹ ਤੇ ਚਪੇੜਾ।
ਫਿਰ ਮੈਂ ਪਹਿਲਾਂ ਜਦੋਂ ਆਪਾਂ ਇਹਨਾਂ ਦੀ ਗੱਲ ਨਹੀਂ ਸੁਣੀ,
ਮੇਰੀ ਗੱਲ ਸੁਣੋ ਜੀ ਤੁਸੀਂ, ਉਹਦੀ ਕੋਈ ਸਹੇਲੀ ਸਹੂਲੀ ਹੋਊਗੀ, ਫਿਰ ਉਹਨਾਂ ਦੇ ਜਾਇਓ ਤੁਸੀਂ।
ਇਹ ਕਹਿੰਦਾ ਹੈਗਾ, ਕਹਿੰਦਾ ਹੈਗੀ ਆ, ਮੈਂ ਤਾਂ ਕਿਹਾ ਹੈਗਾ
ਉਹ ਮੈਨੂੰ ਛੱਡ ਕੇ ਗਈ ਆ, ਮੈਂ ਜਹਾਨ ਛੱਡੂਗਾ ਬਸ।
ਤੂੰ ਛੱਡ ਜੀ, ਜਿਹੜਾ ਕੋਈ ਛੱਡਣਾ ਛੱਡ ਦੇ, ਮੈਨੂੰ ਤੇਰਾ ਮੈਨੂੰ ਜਾ ਕੇ ਪਤਾ ਲੈ ਆਉਣ ਦੇ ਜਿਹੜਾ ਕੁਛ।
ਪਾਗਲ ਨਾ ਹੋ ਤੂੰ, ਜਵਾਨ ਛੱਡੂਗਾ। ਚੱਲ ਜੀ, ਐ ਨਾ ਬੋਲੋ। ਹੋਰ ਚੱਲ ਜਾ ਹੁਣ, ਹੋਰ ਹੁਣ ਚੱਲ ਕੋਈ ਨਾ, ਇੱਕ ਤਾਂ ਹੁਣ ਜਵਾਕ ਦੇ ਦਿਲ ਤੇ ਸੱਟ ਵੱਜੀ, ਇੱਕ ਤੂੰ ਐਂ ਬੋਲਦੇ ਹੋ।
ਫਿਰ ਮੈਂ ਕੀ ਕਰਾਂ ਜਦੋਂ ਹਟਦਾ ਹੀ ਨਹੀਂ ਹੈਗਾ ਰੋਣੋਂ। ਦਿਲ ਤੇ ਹੱਟ ਹੁਣ ਉਹ ਬੱਸ ਕਰ ਹੁਣ।
ਚੱਲ ਬਾਪੂ ਚੱਲੀਏ।
ਨਾ।
ਓਏ ਹਟ ਜਾ ਯਾਰ।
ਪਾਗਲ ਹੋਇਆ ਹੈ।
ਚੱਲ ਬਾਪੂ ਚੱਲੀਏ।
ਆ ਦੇਖ।
ਕੀ ਹੋ ਗਿਆ? ਚਲੋ ਚੱਲੀਏ।
ਮੈਂ ਕਹਿਣਾ ਵੀ ਚੱਲ ਤੂੰ ਦੇਖ ਆਉਣਾ ਜਿੱਥੇ ਤੂੰ ਕਹਿਣਾਗਾ, ਫਿਰ ਉਹੀ ਗੱਲ ਆ ਵੀ ਹਟ ਉਹ ਨਹੀਂ ਕਰਦਾ, ਰੋਣੋਂ ਹੀ ਨਹੀਂ
ਚੱਲ ਜਾ ਆਇਓ ਤੁਸੀਂ, ਦੇਖ ਲਿਓ।
ਅਮਨਜੋਤ ਕੇ ਘਰੇ ਚੱਲਦੇ ਹੈਗੇ।
ਹਟਦਾ ਹੈਗਾ।
ਹੈਂ, ਕਿੰਨਾ ਦੇ ਕਿੰਨਾ
ਹਾਂ, ਜਿਹੜਾ ਤੈਨੂੰ ਮੈਂ ਦੱਸਿਆ ਹੈਗਾ।
ਕੋਈ ਇਹ ਕਹਿੰਦਾ ਵੀ ਆਪਣਾ ਜੱਸੀ ਦੀ ਨਾ ਸਹੇਲੀ ਸੀਗੀ ਕੋਈ ਉਧਰ ਆ ਨਾਲ ਵਾਲੇ ਪਿੰਡ, ਇਹ ਕਹਿੰਦਾ ਵੀ ਉੱਥੇ
ਦੇ? ਹੂੰ ਹੂੰ
ਆ ਨਾਲ ਆ ਕੋਠਾ ਪਿੰਡਾਂ ਦੀ, ਕੋਠੇ ਲੱਗਦੇ ਆ।
ਦੇਖ ਆਉਂਦੇ ਆ। ਹੈਂ, ਆ ਫਿਰ ਉੱਥੇ,
ਉੱਥੇ ਲੱਗਦਾ।
ਹਾਂ,
ਹਾਂ ਇਹ ਕਹਿੰਦਾ ਦੇਖ
ਚੱਲ ਜਾਇਓ ਫਿਰ ਜਾ ਕੇ ਆਓ, ਭੱਜ
ਉੱਚੇ
ਇਹ ਉਹ
ਭੱਜ।
ਕੋਠੇ ਵਾਲੇ। ਹਾਂ, ਆ ਜਾ।
ਜਾਂਦੇ ਜਾਂਦੇ ਹੁੰਦੇ ਸੀਗੇ ਉੱਥੇ ਕਹਿੰਦੇ ਇਹ।
ਚੱਲ ਜਾ ਆਇਓ ਫਿਰ, ਭੱਜ।
ਹਾਂ, ਮੈਨੂੰ ਕਹਿ ਰਹੀ ਦੀ ਮਿਲਾ ਕੇ ਲੈ ਕੇ ਆ।
ਚੱਲ
ਆ ਜਾ, ਆ ਜਾ ਮੂਹਰੇ ਲਾ।
ਜਾ ਭਾਗ ਫਿਰ।
ਚੱਲ।
ਨਾ ਨਹੀਂ ਹੁੰਦਾ ਤਾਂ ਮੈਂ ਕਿੱਦਾਂ ਪਾਗਲ ਹੋ ਪਾਗਲ ਹੋ ਪਾਗਲ ਜਾਉਂ।
ਹੁਣ ਆਹ ਦੇਖ ਲੈ ਕਿਤੇ ਸੱਚ ਕਰਦਾ
ਹੋਰ ਕੀ, ਮੈਂ ਤਾਂ ਕੰਮ ਨਹੀਂ ਨਾ
ਲੱਗਦੀ ਨਹੀਂ ਮੈਂ ਤਾਂ ਨਹੀਂ ਕਿਆ ਕਰਾਂ ਹਨਾ।
ਹਾਂ ਹੋਰ
ਮੈਂ ਤਾਂ ਰੋ ਰੋ ਪਾਗਲ ਹੋ ਗਈ।
ਹਾਂ, ਪਾਗਲ ਤਾਂ ਹੋਈ ਪਿਆ, ਜਿਵੇਂ ਪਾਗਲਾਂ ਨੂੰ ਰੋਈ ਜਾਂਦਾ ਤੂੰ। ਜਮੀ ਸ਼ਰਮ ਮੰਨਦਾ ਤੇ ਸਹੁਰੇ ਦੀ ਹੋਰ ਆਦਮੀ ਜਵਾਕ ਅੱਜ ਕੱਲ੍ਹ ਸੰਗਦੇ ਹੁੰਦੇ ਨੇ, ਜਮੀ ਨੀ ਸੰਗ ਮੰਨਦਾ ਹੈਗਾ।
ਇਹ ਤਾਂ ਬਾਹਲੀ ਟੈਨਸ਼ਨ ਪਈ ਪਈ ਹੈ। ਮੈਂ ਕਹਿੰਦਾ ਹੁਣ ਵੀ ਲੋਕ ਕੀ ਕਹਿਣਗੇ, ਹੁਣ ਲੋਕ ਕੀ ਕਹਿਣਗੇ ਵੀ ਜਿਹੜਾ
ਹੂੰ ਲੋਕਾਂ ਨੂੰ ਕਿਹਾ, ਲੋਕ ਤਾਂ ਹੁਣ ਲੱਤਾਂ ਖਿੱਚਣਗੇ, ਕਹਿਣਗੇ ਲੋਕ ਤਾਂ ਹੁਣ।
ਹੈ ਮਰ ਜਾ ਮੈਂ ਤਾਂ ਉਹਨਾਂ ਕੋਲੇ ਨਹੀਂ ਉੱਪਰ ਬੈਠ ਰਹੇ ਜਾ ਕੇ।
ਨਹੀਂ, ਮੈਨੂੰ ਤਾਂ ਐਂ ਲੱਗਦਾ ਕਿਤੇ ਮੁੰਡਾ ਕਮਲ ਹੀ ਨਾ ਹੋ ਜੇ।
ਸੱਚੀ ਗੱਲ ਆ ਨੀ, ਕਿੰਨੀ ਟੈਨਸ਼ਨ ਲੈਂਦਾ ਹਨਾ।
ਹੈਂ, ਨਹੀਂ ਹੋਰ ਨਹੀਂ, ਉਹ ਤਾਂ ਆਪਦੇ ਪਿਓ ਦੀ ਸ਼ਰਮ ਵੀ ਨਹੀਂ ਮੰਨਦਾ, ਸਹੁਰੇ ਦੀ ਜਮੀ ਸੰਗ ਨਹੀਂ ਮੰਨਦਾ।
ਮੈਂ ਤਾਂ ਸੱਚੀ ਗੱਲ ਆ, ਟੈਨਸ਼ਨ ਪਈ ਪਈ ਹੈ ਵੀ ਮੁੰਡੇ ਦਾ ਬਣੂਗਾ ਕੀ।
ਹੈਂ, ਹੋਰ ਇੱਕ ਜਵਾਕ ਸੀ, ਉਹ ਵੀ ਡੋਬ ਲਿਆ।
ਸੱਚੀ ਗੱਲ ਆ, ਡੋਬ ਗਿਆ ਧਰਤਾ।
ਹੋਰ ਹੁਣ ਕੀ ਆ, ਮੈਨੂੰ ਤਾਂ ਟੈਨਸ਼ਨ ਹੋਈ ਪਈ ਹਾਂ।
ਆਹ ਚਰਨੋਂ ਵਰਗਿਆਂ ਨੇ ਕੰਡੇ ਬੀਜੇ ਨੇ, ਆਹ ਕਛੰਦਰ ਨੇ ਤੇ ਚਰਨੋਂ ਨੇ ਬੀਜੇ ਨੇ। ਜੇ ਨਾ ਉਰੇ ਆ ਕੇ ਕਹਿੰਦੀ ਆ ਮੈਂ ਤਾਂ ਜਮੀ ਨੀ ਜੀ ਕਰਦਾ ਸੀਗਾ।
ਨਹੀਂ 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 ਦੀਦੀ, ਕਿਸੇ ਨੂੰ ਕੋਈ ਦੋਸ਼ ਦਿੰਦੀ ਆ? ਪੈਸਾ ਖੋਟਾ ਆਪਦਾ, ਬਾਣੀਆਂ ਨੂੰ ਕੀ ਦੋਸ਼?
ਨਹੀਂ ਫੇਰ ਵੀ
ਹਾਂ, ਜਦੋਂ ਆਪਦੀ ਔਲਾਦ ਹੀ ਮਾੜੀ ਆ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ? ਆਪਣੀ ਔਲਾਦ ਹੀ ਉਹ ਆ ਗਈ, ਜਦੋਂ ਉਹ ਲਈ ਫਿਰਦਾ ਸੀਗਾ, ਬੇਸ਼ਰਮੀ ਆਉਂਦੀ ਸੀਗੀ।
ਆਹੀਂ ਤਾਂ ਕਹਿੰਦੀ ਆ, ਮੈਨੂੰ ਤਾਂ ਹੁਣ ਐਂ ਹੁੰਦਾ ਬਣੂਗਾ ਕੀ।
ਉਹ ਦੇਖੀ ਜਾਊ। ਚੱਲ ਚਲੋ, ਮੈਂ ਤਾਂ ਨਹਾਤੀ ਵੀ ਨਹੀਂ, ਮੈਂ ਤਾਂ ਨਹਾਉਣ ਲੱਗਦੀ ਸੀਗੀ।
ਨਹੀਂ ਨਹਾ ਲਈ, ਤੈਨੂੰ ਨਹਾਉਣ ਦੀ ਬਣੀ ਪਈ ਆ। ਮੇਰੇ ਤਾਂ ਸੱਚੀ ਗੱਲ ਦਿਲ ਘਟ ਘਟ ਜਾਂਦਾ ਸਾਰਾ ਦਿਨ ਵੀ ਬਣੂਗਾ ਕੀ।
ਨਾ ਦਿਲ ਤਾਂ ਕੜ ਕੜ, ਫਿਰ ਕਰੀਏ ਕੀ ਹੁਣ ਦੱਸ?
ਲੋਕ ਅੱਡ ਮਿਹਣੇ ਮਾਰਨਗੇ, ਸ਼ਰੀਕ ਤਾਂ ਊਂ ਨੀ ਜਵਾਬ ਦਿੰਦੇ।
ਬਣੂ ਕੁਛ ਹੁਣ? ਮਿਹਣੇ ਤਾਂ ਹੁਣ ਮਾਰਨਗੇ ਲੋਕ, ਤਾਂ ਖਿੱਚਣਗੇ ਲੱਤਾਂ ਬਈ।
ਤਾਂ ਹੀ ਤਾਂ ਕਹਿੰਦੀ ਹੈ ਤਾਂ ਸਿੰਦਰ ਤੇ ਉਹ ਚਰਨੋਂ ਨਹੀਂ ਹੈਗੀਆਂ, ਉਹ ਨਹੀਂ ਆਈਆਂ, ਜੇ ਪਤਾ ਨਹੀਂ ਲੱਗਿਆ ਉਹਨਾਂ ਨੂੰ ਹੋਣਾ।
ਹੂੰ ਨਹੀਂ ਨਹੀਂ, ਉਹਦੇ ਤੇ ਝਾੜੀਆਂ ਪਈਆਂ, ਹੁਣ ਘੱਟ ਹੀ ਆਉਂਦੀਆਂ ਨੇ। ਉਹਦੇ ਕਿਵੇਂ ਬੋਲਦੀ ਸੀਗੀ।
ਨਹੀਂ ਤਾਂ ਉਹਦਾ ਜਲੂਸ ਕੱਢ ਦਾਂਗੇ ਇੱਥੇ ਆ ਕੇ।
ਵਾਹ, ਉਹਦੇ ਮੈਂ ਝਾੜਦੀ ਸੀ, ਉਹਦੇ ਘੱਟ ਹੀ ਆਉਂਦੀ, ਹੁਣ ਨਹੀਂ ਬੋਲਦੀ ਹੈਗੀ, ਹੁਣ ਨਹੀਂ ਆਉਂਦੀ। ਚੱਲ ਦੇਖੀਓ ਕੀ ਬਣਦਾ।
ਹੁਣ ਬਣਨਾ ਕੀ ਹੈ, ਜੋ ਕਿਸਮਤ 'ਚ ਤੀ ਲਿਖਿਆ ਦੀ ਹੋ ਗਿਆ।
ਹੂੰ ਚੱਲ ਉੱਧਰ ਚੱਲੀਏ, ਕਰੀਏ ਕੰਮ, ਹੋਰ ਕੀ ਆ।
ਮੈਨੂੰ ਤਾਂ ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਬਈ।
ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ। ਕੰਮ ਆਏ ਸੀ ਅਸੀਂ ਤਾਂ।
ਹਾਂਜੀ।
ਤੈਨੂੰ ਅਰਜਨ ਤੋਂ ਪਤਾ ਹੀ ਹੈ, ਉਹ ਜੱਸੀ ਆਪਣੀ ਗੁੱਡੀ, ਉਹ ਕਈ ਦਿਨਾਂ ਤੋਂ ਨਾ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਗਈ ਆ, ਦੱਸ ਕੇ ਨਹੀਂ ਗਈ। ਫਿਰ ਇਹ ਕਹਿੰਦਾ ਵੀ ਉਹਦੀ ਸਹੇਲੀ ਹੈਗੀ, ਕਾਲਜ 'ਚ ਇਕੱਠੀਆਂ ਪੜ੍ਹੀਆਂ ਨੇ, ਵੀ ਉਹ ਮੇਰਾ ਦੋਸਤ ਹੈਗਾ, ਵੀ ਕਿਤੇ ਉੱਧਰ ਨਾ ਵਗ ਗਈ ਹੋਵੇ।
ਨਹੀਂ, ਇੱਧਰ ਤਾਂ ਕਾਹਨੂੰ ਆਈ ਆ।
ਅੱਛਾ।
ਆਪਣੀ ਕੁੜੀ ਵੀ ਵਿਆਹ ਤੀ ਸੀ, ਤੁਹਾਨੂੰ ਪਤਾ।
ਅੱਛਾ।
ਉਹਦਾ ਕੋਈ ਲਾਗਾ ਤੇ ਹੈ ਨਹੀਂ ਫਿਰ।
ਠੀਕ ਹੈ।
ਇੱਥੇ ਤਾਂ ਨਹੀਂ ਹੈਗੀ।
ਅੱਛਾ।
ਨਾ ਹੀ ਸਾਨੂੰ ਪਤਾ ਵੀ ਹੁਣ ਹੈ ਕਿੱਥੇ।
ਫੋਨ ਫੋਨ ਵੀ ਨਹੀਂ ਆਇਆ?
ਨਾ ਨਾ ਨਾ, ਕੋਈ ਫੋਨ ਨਹੀਂ ਆਇਆ।
ਯਾਰ, ਇਕੱਠੀਆਂ ਰਹਿੰਦੀਆਂ ਨੇ ਕਾਫੀ।
ਰਹਿੰਦੀਆਂ ਤਾਂ ਠੀਕ ਆ, ਹੁਣ ਵਿਆਹ ਤੀ, ਹੁਣ ਉਹਦਾ ਹੈ ਨਹੀਂ ਕੋਈ
ਉਹ ਤਾਂ ਗੱਲ ਠੀਕ ਹੈ ਤੁਹਾਡੀ ਗੱਲ ਵੀ ਹਾਂ, ਕਾਲਜ ਵੇਲੇ ਇਕੱਠੀਆਂ ਹੋਣਗੀਆਂ। ਇਹ ਤਾਂ ਬਸ ਉਹਨਾਂ ਮੈਨੂੰ ਕਹਿੰਦਾ ਵੀ ਡੈਡੀ ਉੱਥੇ ਚੱਲ ਕੇ ਆਉਂਦੇ ਆਪਾਂ, ਮੈਂ ਕਿਹਾ ਚੱਲ ਫਿਰ ਜਾ ਆਉਂਦੇ ਹਾਂ। ਬਾਕੀ ਇੱਕ ਦੋ ਰਿਸ਼ਤੇਦਾਰੀਆਂ 'ਚ ਵੀ ਦੇਖ ਕੇ ਆਇਆ, ਮੇਰੀ ਭੈਣ ਕੋਲ ਦੇਖ ਕੇ ਆਇਆ ਹੈਂ, ਤੇ ਉਹਦੇ ਨਾਨਕੀ ਦੇਖ ਕੇ ਆਇਆ, ਤੇ ਨਹੀਂ ਬਾਕੀ ਇਹ ਕਹਿੰਦਾ ਇੱਥੇ ਚੱਲ ਕੇ ਆਉਣਾ।
ਨਾ ਨਾ, ਇੱਥੇ ਤਾਂ ਨਹੀਂ। ਹੋਰ ਚਾਹ ਪਾਣੀ ਦੱਸੋ।
ਨਾ ਨਾ, ਚਾਹ ਪਾਣੀ ਤਾਂ ਠੀਕ ਹੈ। ਚੱਲ ਅਸੀਂ ਜਾਣਾ ਇੱਕ ਦੋ ਥਾਂ ਹੋਰ ਦੇ।
ਯਾਰ, ਮੈਸੇਜ।
ਨਾ ਨਾ, ਕੋਈ ਗੱਲ
ਹੁਣ ਐਂ ਦੱਸ ਵੀ ਜੇ ਜਾਣਾ ਹੀ ਸੀ ਕੋਈ ਤੇ ਮਾੜਾ ਮੋਟਾ ਮੈਨੂੰ ਦੱਸ ਕੇ ਜਾਂਦੀ ਹਨਾ, ਕਿਸੇ ਨੂੰ ਤਾਂ ਦੱਸ ਕੇ ਜਾਂਦੀ ਮਾੜੇ, ਮੈਂ ਕਿਹੜਾ ਕੋਈ ਮੈਂ ਉਹਦਾ ਕੀ ਬੁਰਾ ਕਰਤਾ। ਹੂੰ, ਕਿਸੇ ਨੂੰ ਤਾਂ ਦੱਸ ਕੇ ਜਾਂਦੀ।
ਮੈਂ ਤਾਂ ਨਾਲੇ ਇੰਨਾ ਪਿਆਰ ਨਾਲ ਰੱਖਦਾ ਸੀ ਹੋਰ।
ਘਰੇ ਤਾਂ ਕੋਈ ਜਮਾਂ ਸ਼ਿਕਾਇਤ ਹੀ ਨਹੀਂ ਸੀ, ਹਾਲੇ ਤੱਕ ਤਾਂ ਉਹਨੂੰ ਇਹਨਾਂ ਨੇ ਕੰਮ ਤੇ ਵੀ ਨਹੀਂ ਸੀ ਲਾਇਆ।
ਰਸੋਈ 'ਚ ਵੀ ਨਹੀਂ ਵੜੀ।
ਚਲੋ ਕੋਈ ਨਹੀਂ, ਹੋ ਜਾਂਦਾ।
ਪਤਾ ਨਹੀਂ ਕੀ ਹੋ ਕੀ ਗਿਆ, ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਤਾਂ ਹਾਲੇ ਤੱਕ ਯਕੀਨ ਹੀ ਨਹੀਂ ਆਉਂਦਾ ਵੀ ਕੀ ਆ ਵੀ
ਮੈਨੂੰ ਕਹਿੰਦੀ ਬਸ ਚਾਹ ਲੈ ਕੇ ਦਿੰਦੀ ਆ, ਚਾਹ ਲੈ ਕੇ ਨਹੀਂ ਦਿੰਦੀ।
ਚਲੋ ਕੋਈ ਨਹੀਂ, ਲੱਭ ਜੂਗੀ। ਜੇ ਮੈਨੂੰ ਪਤਾ ਲੱਗਦਾ ਮੈਂ ਕਰ ਦਿੰਦਾ ਫੋਨ, ਕੋਈ ਗੱਲ ਨਹੀਂ।
ਠੀਕ ਹੈ।
ਅਜੇ ਤੱਕ ਤਾਂ ਕੁਛ ਪਤਾ ਨਹੀਂ ਆਪਾਂ।
ਕੋਈ ਨਹੀਂ, ਕੋਈ ਨਹੀਂ, ਚਲੋ ਪਤਾ ਕਰਕੇ ਦੇਖ ਲਿਓ, ਜੇ ਕੋਈ ਤੁਹਾਨੂੰ ਹੋਇਆ ਤਾਂ ਇਹਦਾ ਨੰਬਰ ਤੁਹਾਡੇ ਕੋਲ ਹੈਗਾ?
ਨਾ ਨਾ, ਕੋਈ ਗੱਲ ਨਹੀਂ।
ਅਰਜਨ ਦਾ। ਠੀਕ ਹੈ, ਚਲੋ ਕੋਈ ਨਹੀਂ, ਠੀਕ ਹੈ।
ਠੀਕ ਹੈ ਜੀ।
ਚੰਗਾ।
ਹੋਰ ਚਾਹ ਪਾਣੀ ਦੱਸੋ।
ਬਸ ਬਸ, ਮਿਹਰਬਾਨੀ, ਮਿਹਰਬਾਨੀ।
ਮਾਰ ਲਿਆ ਕਰ ਜਿਹੜਾ ਕੋਈ ਗੱਲ ਨੀ।
ਲੈ ਘੰਟਾ ਹੋ ਗਿਆ ਗਿਆ ਨੂੰ, ਹਜੇ ਤੱਕ ਨਹੀਂ ਆਏ ਹੈਗੇ। ਉਹ ਬਲਜੀਤ ਨਹਾਉਣ ਗਈ, ਉਹ ਨਹੀਂ ਆਈ ਹੈਗੀ। ਪਤਾ ਨਹੀਂ ਉੱਥੇ ਕੁਛ ਪਤਾ ਲੱਗਿਆ ਹੋਣਾ, ਪਤਾ ਨਹੀਂ ਨਾ। ਬਲਜੀਤ!
ਆ ਗਈ ਦੀਦੀ, ਆ ਗਈ।
ਨਾਲ ਹੀ?
ਨਾਲ ਹੀ ਆ, ਫੋਨ ਵੀ ਉੱਥੇ ਛੱਡਿਆ ਈ ਤੂੰ। ਲੈ ਫੜ।
ਚੱਲ ਧਰ ਦੇ ਫੋਨ ਤਾਂ।
ਹਾਏ ਹਾਏ, ਨਹਾਉਣਾ ਤਾਂ ਹੈਗੀ ਸੀ ਫਿਰ ਹੁਣ ਗਰਮੀ
ਨਹੀਂ, ਘੰਟਾ ਹੋ ਗਿਆ ਪੂਰਾ ਗਏ ਨੂੰ, ਹਜੇ ਤੱਕ ਨਹੀਂ ਆਏ ਹੈਗੇ, ਨਾ ਫੋਨ ਫੋਨ ਆਇਆ।
ਹੋਰ।
ਪਤਾ ਨਹੀਂ ਕੀ ਗੱਲ ਹੋਈ ਹੋਣੀ ਕੀ ਨਾ।
ਪਤਾ ਮਿਲ ਗਈ ਹੋਵੇ ਤੇ ਸਹੇਲੀ ਕੋਲੇ।
ਮੇਰਾ ਨਹੀਂ ਮਨ ਮੰਨਦਾ, ਮੇਰਾ ਤਾਂ ਦਿਲ ਬਾਹਲੀ ਧੜਕੀ ਜਾਂਦਾ ਵੀ ਕੀ ਹੋਰ ਸੱਚੀ ਗੱਲ ਹੈ।
ਬਣ ਵੀ ਕੀ ਸਕਦਾ। ਮੈਂ ਤਾਂ ਕਹਿੰਦੀ ਸੀ ਤੂੰ ਫੋਨ ਫਾਨ ਕਰਕੇ ਪੁੱਛ ਲੈਂਦੀ।
ਦੇਖ ਲੈ, ਲਾ ਲਾ ਲੱਗਦਾ ਜੇ ਫੋਨ।
ਜਿੱਥੇ ਹਨਾ ਮਾੜਾ ਮੋਟਾ ਕਿਤੇ ਰਿਸ਼ਤੇਦਾਰੀ ਚ ਪੁੱਛ ਲੈਂਦੀ।
ਰਿਸ਼ਤੇਦਾਰੀ 'ਚ ਹੁਣ ਆਪਾਂ ਨੂੰ ਉਹਦੀ ਰਿਸ਼ਤੇਦਾਰੀਆਂ ਦਾ ਕੀ ਪਤਾ ਹੈ?
ਆਪਣੀ ਚ ਪੁੱਛ ਲੈ।
ਨਹੀਂ, ਆਪਣੀ ਰਿਸ਼ਤੇਦਾਰੀ ਦਾ ਉਹਨੂੰ ਕੀ ਪਤਾ ਕਿੱਥੇ ਰਿਸ਼ਤੇਦਾਰੀ ਹੈ? ਹਜੇ ਤਾਂ 10 ਦਿਨ ਤਾਂ ਵਿਆਹ ਨੂੰ ਨਹੀਂ ਹੋਏ ਤੇ ਐਡੇ ਤੇ ਰਿਸ਼ਤੇਦਾਰੀਆਂ ਦਾ ਉਹਨੂੰ ਕਿੱਥੋਂ ਪਤਾ ਲੱਗਿਆ?
ਆਪਣੇ ਵਾਲੇ ਕਮੂਤ ਦਾ ਕੀ ਪਤਾ ਲੈ ਕੇ ਗਿਆ ਹੋਵੇ, ਇਹ ਤਾਂ ਪਤਾ ਹੀ ਲਈ ਤਾਂ ਤੁਰਿਆ ਫਿਰਦਾ ਸੀ।
ਨਹੀਂ, ਕਾਹਨੂੰ ਲੈ ਕੇ ਗਿਆ ਪਹਿਲਾਂ?
ਹਾਂ, ਕਿਤੇ ਕਿਤੇ ਲੈ ਜਾਂਦਾ, ਕਿਤੇ ਕਿਤੇ ਲੈ ਜਾਂਦਾ ਸੀ। ਤੂੰ ਤਾਂ ਕਮਾਂਦੀ ਨਹੀਂ ਹੁੰਦੀ, ਤੂੰ ਤਾਂ ਉਹਦੀ ਪੂਰੀ ਸਾਈਡ ਲੈਣੀ ਆ ਹਜੇ।
ਸਾਈਡ ਵਾਲੀ ਗੱਲ ਨਹੀਂ ਬਲਜੀਤ।
ਹਾਂ।
ਮੈਨੂੰ ਪਤਾ ਹੀ ਐ ਇੰਨਾ ਕੁ ਤਾਂ ਮੁੰਡਾ ਕਿਤੇ ਲੈ ਕੇ ਗਿਆ ਉਹਨੂੰ।
ਲੈ।
ਚੱਲ ਤੂੰ ਲਾ ਲੈ, ਕਿਹਨੂੰ ਲਾਉਣਾ ਫੋਨ?
ਮੈਂ ਕਿਹਨੂੰ ਲਾਉਣਾ, ਮੈਂ ਤਾਂ ਐਂ ਕਹਿੰਦੀ ਸੀ ਵੀ ਉੱਥੇ ਪੁੱਛ ਲੈਂਦੀ ਆਪਣੇ ਉੱਥੇ ਪਿੰਡ।
ਪੁੱਛ ਲੈ ਪਿੰਡੋਂ ਲਾ ਕੇ ਫੋਨ, ਕੀ ਕਹਿੰਦੇ ਨੇ।
ਦੱਸਣਾ ਤਾਂ ਉਹਨਾਂ ਨੂੰ ਪਊ ਵੀ ਕਿਹੜੇ ਮੂੰਹ ਦੱਸੇਂਗੀ।
ਆ ਫਿਰ ਪੁੱਛ ਲੈ ਵੀ ਉਰੇ।
ਮੈਂ ਲਾ ਦਿੰਦੀ ਹਾਂ, ਤੁਸੀਂ ਵੀ ਗੱਲ ਕਰ ਲਓ।
ਤੂੰ ਹੀ ਕਰ ਲਈ ਗੱਲ, ਮੈਥੋਂ ਤਾਂ ਹੋਣੀ ਨਹੀਂ ਗੱਲ। ਲਾ ਲਾ ਫੋਨ, ਕੀ ਕਹਿੰਦੇ ਨੇ।
ਭਾਬੀ ਲਾ।
ਲਾ ਲਾ, ਪੁੱਛ ਲੈ ਕੀ ਕਹਿੰਦੀ ਐ।
ਹੈਲੋ, ਹਾਂ, ਸਤਿ ਸ੍ਰੀ ਅਕਾਲ ਭਾਬੀ, ਠੀਕ ਠਾਕ ਹੋ? ਹਾਂ ਵਧੀਆ, ਤੂੰ ਦੱਸ ਕਿਵੇਂ? ਹਾਂ ਅਰਜਨ, ਹਾਂ ਹਾਂ ਆ ਗਿਆ ਸੀ ਉਹਦੇ ਟਾਈਮ ਨਹੀਂ ਜਿੱਦੇ ਕੋਠੇ ਚੜ੍ਹਦੇ ਗਏ। ਹਾਂ ਠੀਕ ਠਾਕ ਵਧੀਆ। ਹਾਂ ਉਹ ਭਾਬੀ ਐਂ ਕਹਿੰਦੀ ਸੀ, ਤੈਨੂੰ ਪੁੱਛਦੀ ਸੀ ਮੈਂ, ਉਹ ਇੱਥੇ ਜੱਸੀ ਤਾਂ ਨਹੀਂ ਆਈ ਹੈ? ਹਾਂ ਬਸ ਕੀ ਦੱਸੀਏ ਤੈਨੂੰ, ਬਸ ਲੁੱਲ ਹੀ ਆਪਣਾ ਮੁੰਡਾ ਵੀ, ਕੀ ਦੱਸੀਏ ਤੈਨੂੰ। ਤੜਕੇ ਮੈਂ ਤਾਂ ਜਦੋਂ ਗੇਟ ਖੁਲਾਇਆ ਚਾਹ ਨੂੰ ਕਹਿਣਾ ਹੀ ਮੁੰਡੇ ਨੂੰ, ਉਦੋਂ ਹੈ ਹੀ ਨਹੀਂ ਸੀ ਉੱਥੇ। ਕਹਿੰਦੇ ਚੋਰ ਦੀ ਮਾਂ ਕੋਠੀ 'ਚ ਮੂੰਹ, ਗੱਲ ਹੋਈ ਪਈ ਸਾਡੀ ਤਾਂ। ਕੀ ਅਸੀਂ ਤੁਹਾਨੂੰ ਦੱਸੀਏ ਹੁਣ, ਤਾਂ ਹੀ ਤਾਂ ਦੱਸਿਆ ਨਹੀਂ ਹੈਗਾ। ਦੀਦੀ ਕਹਿੰਦੀ ਤੂੰ ਹੀ ਗੱਲ ਕਰ ਲੈ, ਕਹਿੰਦੀ ਮੈਂ ਤਾਂ ਕਰਨੀ ਨਹੀਂ ਹੈਗੀ ਕਹਿੰਦੀ। ਉਹ ਤਾਂ ਵਿਚਾਰੀ ਬਾਹਲੀ ਮਨ ਸਿੱਟੀ ਬੈਠੀ ਹੈਗੀ। ਹੋਰ ਮੈਂ ਤਾਂ ਇਹੀ ਮੈਂ ਕੀ ਆ, ਕਈ ਵਾਰ ਤੁਹਾਡੇ ਕੋਲ ਲੈ ਲੂ ਆਉਂਦਾ ਸੀ, ਕੀ ਆ ਇੱਧਰ ਆ ਗਈ ਹੋਵੇ। ਹਾਏ ਹਾਈ ਨਹੀਂ। ਚੱਲ ਚੱਲ ਠੀਕ ਆ ਭਾਬੀ, ਬਾਹਲੀ ਗੱਲ ਜੀ ਨਾ ਕਰੀ ਚੰਗਾ। ਦੇਖਦੇ ਆ ਫਿਰ, ਹਜੇ ਤਾਂ ਲੱਭਦੇ ਫਿਰਦੇ ਆ। ਠੀਕ ਆ ਚੰਗਾ, ਓਕੇ। ਨਾ।
ਕੀ ਕਹਿੰਦੀ?
ਉੱਥੇ ਤਾਂ ਗਈ।
ਫਿਰ ਮੈਂ ਤੈਨੂੰ ਤਾਂ ਕਿਹਾ ਤਾਂ ਹੈਗਾ ਤੀ, ਮੈਂ ਉੱਥੇ ਨਹੀਂ ਗਈ ਹੈਗੀ। ਕੱਲੀ ਕਾਹਨੂੰ ਜਾਂਦੀ ਆ ਉਹ, ਇਹਦੇ ਨਾਲੇ ਬਾਗੀ ਜਿਹੜੀ ਜਵਾਗੀ।
ਹੂੰ।
ਮੈਨੂੰ ਲੱਗਦਾ ਜਿਹਦੇ ਨਾਲ ਫੋਨ ਤੇ ਗੱਲਾਂ ਕਰਦੇ ਸੀ ਉਹਦੇ ਨਹੀਂ ਵਗ ਗਈ।
ਹੋ ਸਕਦਾ, ਸਾਰਾ ਦਿਨ ਤਾਂ ਫੋਨ ਲੱਗੀ ਰਹਿੰਦੀ ਸੀ ਕਰਨ।
ਮੈਨੂੰ ਤਾਂ ਆਪ ਆਈਂ ਲੱਗਦਾ ਵੀ ਉਹਦੇ ਨਹੀਂ ਤੁਰ ਗਈ।
ਅੰਦਰੋਂ ਬਾਹਰ ਤਾਂ ਨਿਕਲਦੀ ਨਹੀਂ ਸੀਗੀ। ਵੀ ਤਾਂ ਸਾਡਾ ਮੁੰਡਾ ਕਿਉਂ ਡੋਬਣਾ ਸੀ ਜੇ ਤੇਰੀ ਕਿਸੇ ਹੋਰ ਬਾਤ ਨਗਰ ਨਾਲ ਗੱਲਬਾਤ ਸੀ।
ਹਾਂ, ਉਸੇ ਨਹੀਂ ਵਗ ਗਈ। ਮੈਂ ਉਹੀ ਤਾਂ ਗੱਲ ਕਰਦੀ ਹੈਗੀ, ਫਿਰ ਕੀ ਲੋੜ ਸੀਗੀ ਐਵੇਂ ਐਵੇਂ ਪੰਗੇ ਲੈਣ ਦੀ।
ਅਸੀਂ ਕਹਿੰਦੇ ਸਾਡੇ ਮੁੰਡੇ ਨੂੰ ਕਿਉਂ ਕਲੰਕ ਲਾਇਆ, ਨਿਕਲ ਜਾਂਦੀ ਪਹਿਲਾਂ ਹੀ, ਸਿਆਪਾ ਹੀ ਨਿਬੇੜਦੀ।
ਹਾਂ, ਹੋਰ ਹੁਣ ਨਾ ਹੁਣ ਇਹਦੇ ਪਿਓ ਨੂੰ ਦੋਸ਼ ਦੇ ਸਕਦੇ ਹਾਂ, ਨਾ ਉਹਨੂੰ ਕਹਿ ਸਕਦੇ ਹਾਂ ਕੁਛ।
ਤਾਂ ਹੀ ਤਾਂ ਕਹਿੰਦੀ ਆ, ਆਪਦੇ ਪਿਓ ਨੂੰ ਉਰੇ ਛੱਡ ਗਈ।
ਹਾਂ, ਕਹਿ ਵੀ ਨਹੀਂ ਸਕਦੇ ਉਹਨੂੰ ਕੁਛ ਆਪਾਂ, ਹੁਣ ਉਹਦਾ ਕੀ ਦੋਸ਼ ਹੈ, ਉਹ ਤਾਂ ਆਪ ਨਾਲ ਫਿਰਦਾ ਹੈ।
ਦੋਸਤ ਤਾਂ ਨਹੀਂ ਹੈਗਾ ਤਾਂ ਜਾਨ ਨੂੰ ਤਾਂ ਆਪਣੀ ਨੂੰ ਹੋ ਗਿਆ ਕਜੀਆ।
ਹਾਂ, ਜਾਨ ਨੂੰ ਸਿਆਪਾ ਖੜਾ ਹੋ ਗਿਆ ਸਕਾਂ ਦੀਆਂ, ਮੁੰਡੇ ਤੇ ਪੰਗੇ ਛੇੜੇ ਹੋਏ ਨੇ।
ਅਸੀਂ ਕਹਿੰਦੇ ਜੇ ਘਰੋਂ ਕੱਢਦੇ ਆ ਤਾਂ ਵੀ ਮਰ ਗਏ, ਨਹੀਂ ਕੱਢਦੇ ਤਾਂ ਵੀ ਮਰ ਗਏ।
ਹਾਂ, ਮੁੰਡੇ ਦੇ ਸਿਆਪੇ ਛੇੜੇ ਹੋਏ ਨੇ। ਉਹਦਾ ਆਖ ਡੈਡੀ ਜੀ ਵੀ ਨਾਲ ਹੀ ਆਉਣਗੇ। ਉਹਦਾ ਮੈਂ ਕਹੀ ਗਈ ਭਾਈ ਗੱਲ ਕਰ ਲਓ, ਗੱਲ ਕਰ ਲਓ, ਵੀ ਪਿਓ ਦਾ ਕੀ ਹੱਕ ਨਾ ਲੋਕਾਂ ਤੋਂ ਗੱਲਾਂ ਕਰਾਈਆਂ। ਚਰਨੋਂ ਵਰਗੀਆਂ ਕਿਵੇਂ ਬੋਲਦੀ ਸੀ, ਕੁੜਮ ਨੂੰ ਨਾਲ ਹੀ ਲਿਆਈਆਂ।
ਪਰ ਐਂ ਨਾ ਪਤਾ ਦੀ ਵੀ ਆਹੀ ਜਿਹੀਆਂ ਗੱਲਾਂ ਹੋਣਗੀਆਂ, ਆਪਾਂ ਨੂੰ ਕਿਹੜਾ ਹੁਣ ਯਾਦ ਚੇਤੇ ਦੀ।
ਹਾਂ ਲੈ, ਉਹ ਤਾਂ ਦੀਦੀ ਹੁਣ ਪਤਾ ਹੀ ਹੁੰਦਾ ਵੀ ਇਹ ਗੱਲਾਂ ਹੋਣਗੀਆਂ, ਲੋਕਾਂ ਦਾ ਕਰਨੀ ਨੇ ਗੱਲਾਂ, ਲੋਕ ਤਾਂ ਹੁਣ ਕਰਦੇ ਹੁੰਦੇ ਨੇ। ਆਪ ਹੀ ਦੇਖ ਲੈ ਤੂੰ।
ਦੇਖਾਂ ਕੀ ਕੁਛ ਨਹੀਂ ਮੈਂ ਤਾਂ ਦੇਖ ਸਕਦੀ ਹੈਗੀ।
ਚੱਲ ਚਾਹ ਬਣਾਵਾਂ ਘੁੱਟ ਕੁ?
ਨਾ, ਬਣਾ ਲਾ ਚਾਹ, ਨਾਲ ਦੇਖੋ ਆ ਗਏ।
ਦੇਖ ਲੈਂਦੀ ਆ ਵੀ ਆ ਗਏ ਆ ਗਏ ਤਾਂ ਫਿਰ ਆਉਣਗੇ ਉਹਨੂੰ।
ਹੋਰ ਉਧਰ ਦੇਖ ਲੈ, ਮੈਂ ਤਾਂ ਇੱਧਰ ਬੈਠੀ ਆ, ਉੱਧਰ ਲਾਈਟ ਨਹੀਂ ਹੈਗੀ।
ਹਾਂ, ਦੇਖਦੇ ਹਾਂ।
ਲਾਈਟ ਗਈ ਗਈ ਨੂੰ ਵੀ ਕਿਹੜਾ ਵਕਤ ਹੋ ਗਿਆ।
ਚੱਲ ਠੀਕ ਆ, ਜੇ ਫੋਨ ਫਾਨ ਆਇਆ ਚੱਕ ਲੈ।
ਠੀਕ ਹੈ। ਉਹਨਾਂ ਦੀ
ਚਾਬੀ ਕੱਢ ਲਈ ਮੋਟਰਸਾਈਕਲ ਦੀ?
ਹਾਂ, ਇੱਥੇ ਹੀ ਖੜਾ ਕੋਈ ਨੀ।
ਹਾਂ।
ਹੋਰ ਕਿੱਥੇ ਜਾ ਸਕਦੀ ਹੈ?
ਹੁਣ ਕਰਿਆ ਕੀ ਜਾਵੇ ਯਾਰ, ਮੈਂ ਤਾਂ ਹੁਣ ਤੇਰੇ ਸਾਹਮਣੇ ਨਾਲ ਆਂਗਾ ਤੇਰੇ। ਹੁਣ ਹੋਰ ਕਿੱਥੇ ਕਹਿਣਾ, ਉੱਥੇ ਚੱਲ ਵੜਦੇ ਆ।
ਬੈਠੋ ਅੰਦਰ ਜਾ ਕੇ।
ਹੈਂ?
ਹਾਂ।
ਹਾਂ,
ਹਾਏ, ਵਾਹ, ਕੁੱਤੇ ਭਕਾਈ ਕਰਿਆ ਏ।
ਕੀ ਬਣਿਆ ਪੁੱਤ?
ਆ ਜਾ, ਬਹਿ ਜਾ ਪਾਪਾ ਜੀ, ਬਹਿ ਜਾ।
ਕੋਈ ਨਹੀਂ, ਬਸ ਬੈਠ। ਨਾ ਨਾ, ਬੈਠੇ, ਕੋਈ ਕੋਈ
ਬਹਿ ਜਾਓ ਜੀ, ਬਹਿ ਜਾਓ, ਕੋਈ ਨਾ, ਬਹਿ ਜਾਓ, ਬਹਿ ਜਾਓ।
ਬਹਿ ਜਾ, ਕੋਈ ਨਾ, ਇੱਥੇ ਬਹਿ ਜਾ।
ਕਿਆ ਕੁਛ ਨਹੀਂ ਬਣਿਆ? ਪੁੱਛਿਆ ਨਹੀਂ ਕੀ ਕਹਿੰਦੇ?
ਹਾਂ, ਕੁਛ ਨਹੀਂ ਬਣਿਆ।
ਕਹਿੰਦੇ ਜਦੋਂ ਦੀ ਤਾਂ ਕੁੜੀ ਵਿਆਹੀ ਹੈਗੀ, ਕੋਈ ਫੋਨ ਕੋਈ ਉਹ ਨਹੀਂ, ਮੈਸੇਜ ਨਹੀਂ, ਬਾਈਕਾਟ ਹੋਇਆ ਹੋਇਆ ਇੱਕ ਦੂਜੇ ਦਾ, ਮਿਲਦੇ ਮੁਲਦੇ ਹੈ ਨਹੀਂ।
ਹੂੰ। ਅੱਛਾ। ਅੱਛਾ।
ਉਹ ਤਾਂ ਕਹਿੰਦਾ ਵੀ ਜਦੋਂ ਦੀ ਕੁੜੀ ਵਿਆਹੀ ਹੈ ਸਾਡੀ, ਵੀ ਉਸ ਤੋਂ ਬਾਅਦ ਤਾਂ ਵੀ ਨਾ ਕੋਈ ਗੱਲ ਨਾ ਬਾਤ, ਵੀ ਉਹ ਤਾਂ ਮਿਲੀ ਨਹੀਂ ਹੈਗੀ ਸਾਡੀ ਕੁੜੀ ਨੂੰ ਤਾਂ।
ਅੱਛਾ।
ਕਹਿੰਦਾ ਫਿਰ ਵੀ ਕਹਿੰਦਾ ਵੀ ਮੈਂ ਪਤਾ ਕਰਕੇ ਦੇਖ ਲੂੰਗਾ
ਅੱਛਾ।
ਮੈਨੂੰ ਤਾਂ ਡਰ ਲੱਗਦਾ ਕਿਤੇ ਮਿਲੂਗੀ ਕਿ ਨਹੀਂ ਮਿਲਦੀ।
ਵੀ ਉੱਥੇ ਫੋਨ ਫੋਨ ਕਰ ਲਾਂਗੇ।
ਚੱਲ ਵੇ ਊਈਂ ਨਾ ਕਮਲਿਆਂ ਵਾਂਗੂ ਮਾਰੀ ਜਾ, ਸੱਚੀ ਗੱਲ ਹੈ।
ਉਹ ਦੀਂਦੇ ਹੀ ਆਵੇ ਟੱਪ ਗਈ, ਮਿਲੂਗੀ ਮਿਲੂਗੀ ਲਾਈ ਹੈਗੀ।
ਨੈਣਾ ਨੂਣਾ ਦੇ ਵੀ ਨਾ ਭੱਜ ਗਈ ਹੈ।
ਉਹ ਚੱਲ ਚੰਗਾ, ਹੋਰ ਨਾ ਫਾਲਤੂ ਗੱਲਾਂ
ਹਾਂ,
ਦਿਨ ਚੱਲੀ ਜਾਂਦਾ, ਨੈਣਾ ਦੇ ਨੂਣਾ ਦੇ ਵੀ ਨਾ ਭੱਜ ਗਈ ਹੋਵੇ।
ਕਰਿਆ ਕਰ। ਚਲੋ ਹੁਣ ਜਿਹੜੀ ਗੱਲ ਹੋ ਗਈ ਹੁਣ ਤਾਂ ਕੀ ਦਾ।
ਐਂ ਕਰਦੇ ਆ ਜੀ, ਦੇਖ ਲਓ,
ਨੈਣਾ ਦੇ ਫਿਰ ਕੱਲੀ ਭੱਜ ਗਈ ਤਾਂ ਨਾਲ ਲੈ ਕੇ ਜਾਂਦੀ ਜਾਂਦੀ।
ਸਾਰੇ ਬੰਦੇ ਦਾ ਇਕੱਲਾ ਵੀ ਮਨ ਕਰਿਆ ਹੁੰਦਾ।
ਉਹੀ ਮਰ ਜਾਂਦਾ ਗਾ।
ਕੋਈ ਨਹੀਂ, ਜੇ ਤਾਂ 5-4 ਦਿਨ ਆਪਾਂ ਦੇਖ ਲੈਂਦੇ ਹਾਂ, ਹੋਰ ਦੇਖ ਲੈਂਦੇ ਹਾਂ, ਨਹੀਂ ਫਿਰ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੇ ਤੁਹਾਨੂੰ ਐਂ ਲੱਗਦਾ ਵੀ ਮੇਰੀ ਰਿਸ਼ਤੇਦਾਰੀ 'ਚ ਕੁੜੀ ਹੈਗੀ ਆ ਇੱਕ, ਅਤੇ ਫਿਰ ਉਹ ਦੇਖ ਲਾਂਗੇ ਜੀ, ਵੀ ਮੈਂ ਉਹਦਾ ਕਰਾ ਦੂੰਗਾ।
ਹਾਂਜੀ, ਹੈਗੀ ਆ।
ਮੈਂ ਤਾਂ ਹੁਣ ਇੰਨਾ ਕੀ ਕਰ ਸਕਦਾ, ਹੁਣ ਮੈਂ ਹੋਰ ਤਾਂ ਕੁਛ ਕਰ ਨਹੀਂ ਸਕਦਾ।
ਚੱਲ ਜੀ, ਤੁਹਾਡੇ ਤਾਂ ਫਿਰ ਕੀ ਬਸ।
ਹਾਂ।
ਮੈਂ ਨਹੀਂ ਹੋਈ ਲੈ ਕੇ ਨਾ।
ਵੇ ਤੂੰ ਬਹਿ ਜਾ
ਚਲੋ ਕੱਟੋ ਇਹਨੂੰ, ਕਿਵੇਂ ਨਾ।
ਚੱਲ ਕੋਈ ਨਾ, ਹੁਣ ਕੀ ਕਰਿਆ ਜਾਵੇ ਫਿਰ ਹੁਣ ਕਿਹੜਾ।
ਹਾਂ, ਜਿਹੜੀ ਗੱਲ ਹੋ ਗਈ ਹੁਣ ਕਿਹੜਾ ਵਾਪਸ ਮੁੜਦੀ ਐ।
ਦੇਖ ਲਓ ਜੀ ਕਿਵੇਂ ਕਰਨਾ ਫਿਰ ਹੁਣ।
ਮੈਂ ਤਾਂ ਬਸ ਤੁਹਾਨੂੰ ਦੱਸਤਾ ਵੀ ਜੇ ਮੇਰੇ ਰਿਸ਼ਤੇਦਾਰ 'ਚ ਕੁੜੀ ਹੈਗੀ ਆ ਇੱਕ, ਮੈਂ ਉਹ ਕਰਾ ਸਕਦਾ ਉਹਦਾ ਤਾਂ।
ਹਾਂਜੀ। ਫਿਰ ਦੇਖ ਲਓ ਦੀਦੀ, ਫਿਰ ਐਂ ਕਰਨਾ ਪਊਗਾ, ਨਾ ਤਾਂ ਲੋਕਾਂ ਦੇ ਮੂੰਹ ਬੰਦ ਹੋ ਜਾਣਗੇ।
ਮੈਂ ਨਹੀਂ ਬੰਦਾ ਉਹੀ ਲਾ ਕੇ ਨਾ ਅਰੇ ਬਾਲੀ ਥੋੜੀ ਸੀ।
ਬਈ ਹੁਣ ਅਸੀਂ ਉਹਨੂੰ ਕਿੱਥੋਂ ਹਾਜ਼ਰ ਕਰ ਦਈਏ?
ਤੇਰੇ ਤਾਂ ਸਹੀ ਨਾ।
ਫਿਰ ਜੇ ਅਰਜਨ ਨਹੀਂ ਮੰਨਦਾ ਜੀ, ਫਿਰ ਤੁਹਾਡੀ ਮਰਜ਼ੀ ਹੈ। ਦੇਖੋ ਮੈਂ ਤਾਂ ਆਪਦੇ ਘਰੇ ਜਾਨਾ ਗਾ ਤੇ ਆਪਦਾ ਗੇਟ ਗੂਟ ਖੋਲ੍ਹਦਾ ਜਾ ਕੇ ਫਿਰ ਹੁਣ ਮੇਰਾ ਤਾਂ
ਨਾ ਜੀ, ਫਿਰ ਤੁਹਾਡਾ ਕੀ ਕਸੂਰ ਆ? ਹੁਣ ਤੁਸੀਂ ਇਕੱਲੇ ਕਿੱਥੇ ਜਾਓਗੇ, ਕਿੱਥੋਂ ਰੋਟੀ ਖਾਓਗੇ ਤੁਸੀਂ? ਅੱਗੇ ਤਾਂ ਕੁੜੀ ਲਾ ਕੇ ਦੇ ਦਿੰਦੀ ਸੀ। ਤੁਹਾਡਾ ਇਹਦੇ ਵਿੱਚ ਕੀ ਕਸੂਰ ਆ ਜੀ?
ਨਾ। ਪਰ ਜਿੱਦਾਂ ਆ ਗਈ ਮੈਂ ਤਾਂ ਉੱਥੇ ਹੀ ਦੱਬ ਕੇ ਉਹਨੂੰ ਵੱਢ ਕੇ ਦੱਬ ਦੂੰਗਾ, ਮੈਂ ਨਹੀਂ ਉਹਨੂੰ ਉਹ ਕਰਦਾ।
ਬਾਕੀ ਜੋ ਕਿਸਮਤ 'ਚ ਲਿਖਿਆ ਹੁੰਦਾ ਜੀ ਉਹੀ ਹੋਣਾ ਹੈ।
ਚੱਲ ਕੋਈ ਨਾ ਜੀ।
ਜਿੱਦਾਂ
ਤੁਸੀਂ ਆਪਦੇ ਤੇ ਕਿਉਂ ਦੋਸ਼ ਦਿੰਦੇ ਹੋ?
ਕਿਤੇ ਵੀ ਦਿਸ ਗਈ, ਮੈਂ ਨਹੀਂ ਛੱਡਦਾ ਉਹਨੂੰ। ਉਹ ਘੱਟੋ ਘੱਟ ਮੈਨੂੰ ਆਹ ਫਾਹੇ ਟੰਗ ਤਾਂ ਮੈਨੂੰ ਇੱਥੇ ਲੋਕਾਂ ਤੋਂ ਉਹ ਕਰਾਈ ਜਾਂਦੀ ਹੈਗੀ।
ਅੰਕਲ ਤੂੰ ਅੱਧਾ ਪੱਟੀ ਅੱਧਾ ਮੈਂ ਪੱਟੂਗਾ।
ਇਹ ਪਿਓ ਆ ਤੇਰਾ, ਅੰਕਲ ਅੰਕਲ ਕਰੀ ਜਾਂਦਾ।
ਪਾਗਲ ਹੋ ਗਿਆ ਤੂੰ।
ਇਹਦਾ ਵੀ ਹਿੱਲ ਗਿਆ ਦਿਮਾਗ।
ਕਮਲਾ ਹੋ ਗਿਆ ਤਾਂ।
ਜਦੋਂ ਘਰ ਵਾਲੀ ਭੱਜ ਨਾ ਉਦੋਂ ਕੋਈ ਬੰਦੇ ਲਵੇ ਕੁਛ ਨਹੀਂ ਰਹਿੰਦਾ ਹੁੰਦਾ।
ਚੱਲ ਫਿਰ ਹੁਣ ਜਿਹੜਾ ਕੁਛ ਹੋਣਾ ਤੇ ਉਹ ਤਾਂ ਹੋ ਚੁੱਕਿਆ, ਹੁਣ ਬਾਰ-ਬਾਰ ਇਹ ਗੱਲਾਂ ਦਾ ਰਹਾ ਕੇ ਵੀ ਨੀ ਬੰਦਾ।
ਹੁਣ ਇਹ ਗੱਲਾਂ ਕਾਹਤੋਂ ਬਾਰ-ਬਾਰ ਕਰੀ।
ਬਾਕੀ ਤੁਸੀਂ ਰਾਏ ਕਰ ਲਿਓ ਜਿਵੇਂ ਤੁਹਾਨੂੰ ਠੀਕ ਲੱਗਦਾ।
ਮੇਰਾ ਸਭ ਤੋਂ ਕੀਮਤੀ ਗਹਿਣਾ ਤਾਂ ਚੱਕਿਆ ਗਿਆ।
ਬਸ ਕੋਈ ਨਾ ਜੀ, ਰਹਿ ਹੀ ਆ ਹੁਣ, ਇਹਦੀ ਨਹੀਂ ਚੱਲਣੀ ਹੈਗੀ। ਗੱਲ ਸੁਣ ਲੈ ਮੇਰੀ, ਅੱਗੇ ਚੱਲ ਗਈ ਤੇਰੀ।
ਹਾਂ, ਮੇਰੀ ਕੀ ਚੱਲਦੀ ਹੈਗੀ।
ਹਾਂ, ਛਿੱਤਰ ਖਾਏਗਾ ਹੁਣ ਤੂੰ।
ਮੈਂ ਤਾਂ ਤੜਕੇ ਤੱਕ ਦੇਖੂੰਗਾ, ਜੇ ਤੁਸੀਂ ਰਾਏ ਜਿਹੇ ਜਿਹੀ ਬਣਾਉਣੀ ਆ ਬਣਾ ਲਿਓ, ਮੈਨੂੰ ਦੱਸ ਦਿਓ ਜਿਵੇਂ ਤੁਸੀਂ ਕਹੋਗੇ, ਆਪਾਂ ਤਾਂ ਉਵੇਂ ਹੀ ਤਿਆਰ ਆ।
ਨਾ ਕੋਈ ਨਾ ਜੀ,
ਮੇਰੀ ਗੱਲ ਸੁਣੋ ਜੀ, ਚੱਲ ਜਿਹੜਾ ਕੁਛ ਹੋ ਗਿਆ ਉਹ ਤਾਂ ਠੀਕ ਹੈ ਹੋ ਗਿਆ, ਹੁਣ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਕੀ ਪਤਾ ਲੱਗਦਾ।
ਹੁਣ ਮੈਂ ਵੀ ਕਿੱਥੇ ਕਿਤੇ ਜਾਣ ਜੋਗਰਾ ਨਹੀਂ ਰਿਹਾ, ਮੈਂ ਕਰਾਂ ਕੀ, ਮੈਂ ਕਿੱਧਰ ਨੂੰ ਜਾਵਾਂ।
ਚਲੋ ਤੁਹਾਨੂੰ ਕਿਹੜਾ ਅਸੀਂ ਕਹਿੰਦੇ ਆ ਵੀ ਤੁਹਾਨੂੰ ਅਸੀਂ ਘਰੇ ਕੱਢਾਂਗੇ, ਜੇ ਉਹ ਤੁਹਾਨੂੰ ਧੋਖਾ ਦੇਗੀ ਅਸੀਂ ਤਾਂ ਨਹੀਂ ਦਿੰਦੇ।
ਜਿੱਥੇ ਅਸੀਂ ਦੋ ਗੁੱਲੀਆਂ ਖਾਂਦੇ ਹਾਂ ਤੁਸੀਂ ਖਾਈ ਚੱਲੇ।
ਹਾਂ, ਉੱਥੇ ਤੁਸੀਂ ਦੋ ਗੁੱਲੀਆਂ ਖਾਈ ਜਾਇਓ।
ਹਾਂ,
ਵਧੀਆ 4 ਦਿਨ ਵਧੀਆ ਲੰਘੇ ਸੀਗੇ, ਆਹ ਪਤਾ ਕੀ ਸੀਗਾ ਵੀ ਕੀ ਕਰ ਜੂਗੀ ਉਹ।
ਚੱਲ ਕੋਈ ਨਾ।
ਚੱਲ ਹੁਣ 4 ਦਿਨ ਲੰਘ ਗਏ, ਆਪਦੇ ਘਰੋਂ ਘਰੀ ਜਾਣ ਕਰ।
ਵੀ ਐਂ ਤਾਂ ਕਹੇ ਕਾਹਨੂੰ,
ਮੈਂ ਜਾਣਾ ਫਿਰ, ਮੈਂ ਤਾਂ ਵਗ ਜਾਣਾ ਅਰਜਨ, ਮੈਨੂੰ
ਐ ਨਹੀਂ ਬੋਲਦੇ,
ਮੇਰੀ ਗੱਲ ਸੁਣੀ, ਕਾਹਨੂੰ ਜੀ, ਇਹ ਤਾਂ ਇਹਦਾ ਤਾਂ ਦਿਮਾਗ ਆ ਤੁਹਾਨੂੰ
ਤਾਂ ਕੋਈ ਚੱਕਰ ਨਹੀਂ ਹੈਗਾ।
ਇਹ ਦਿਮਾਗ ਹਿੱਲ ਗਿਆ
ਨਾ ਨਾ
ਹਿੱਲ ਰਿਹਾ ਜੀ।
ਜੀ ਇਹਦਾ,
ਕੋਈ ਗੱਲ ਨਹੀਂ, ਆਪਾਂ ਮੈਂ
ਨਾ ਨਾ ਹੀ ਜੀ ਨਾ ਗੱਲ ਤੁਸੀਂ ਸੋਚੋ,
ਦਿਮਾਗ ਹਿੱਲ
ਤੁਹਾਨੂੰ ਕਹਿਤਾ ਵੀ ਅੱਜ ਦੀ ਰਾਤ ਮੈਨੂੰ ਦੋ ਰੋਟੀਆਂ ਦੇ ਦਿਓ, ਆਪਾਂ ਤੜਕੇ ਗੱਲ ਕਰ ਲਾਂਗੇ।
ਲਾ। ਹਾਂ ਦੱਸ, ਤੁਸੀਂ ਤਾਂ ਉਹੀ ਗੱਲ ਕਰਦੇ ਹੋ।
ਜਿਵੇਂ ਇਹ ਹੁਣ ਅਰਜਨ ਹੋਰ ਹਿਸਾਬ ਨਾਲ ਚੱਲਦਾ ਨਾ,
ਕਿਤੇ ਨਹੀਂ ਜਾਣਾ ਜੀ। ਨਹੀਂ ਨਹੀਂ, ਇਹਦਾ ਵੀ ਜਵਾਕ ਹੈ, ਇਹਦਾ ਕੀ ਆ
ਇਹ ਤਾਂ ਜਵਾਕ ਆ ਜੀ, ਨਿਆਣੀ ਮੱਤ ਹੈ ਇਹਦੀ ਤਾਂ, ਤੁਸੀਂ ਸੋਚਦੇ ਨਹੀਂ।
ਹੋਰ? ਹੁਣ ਇਹ ਦਿਮਾਗ ਹਿੱਲ ਗਿਆ ਇਹਦਾ।
ਹੋਰ
ਦੋ ਰੋਟੀ ਤਾਂ ਖਾਂਦਾ ਨਹੀਂ, ਸਾਬਾ ਖਾ ਜਾਣਾ ਰੋਟੀ ਦਾ।
ਹਾਂ,
ਇਹ ਊਂ ਕਮਲ ਮਾਰੀ ਜਾਂਦਾ।
ਜਿਹੜਾ ਬੰਦਾ ਉਹ ਸੱਚ ਆ,
ਚੱਲ ਤੂੰ ਮੈਂ ਜੀ, ਤੇ ਮੈਂ ਲੈ ਕੇ ਜਾਂਦੀ ਹਾਂ।
ਚੱਲ ਬੈਠ ਕੇ ਜਾ ਤੂੰ, ਉਹ ਲੈ ਕੇ ਜਾ ਇਹਨੂੰ ਅੰਦਰ।
ਤੇ ਬੰਦਾ ਸੱਚ ਵੀ ਨਹੀਂ ਬੋਲ ਸਕਦਾ ਹੈਗਾ।
ਚੱਲ ਬਈ,
ਆਹੋ, ਦਿਮਾਗ ਹਿੱਲ ਰਿਹਾ ਇਹਦਾ ਤਾਂ।
ਉੱਠ ਬੈ, ਚਲ ਆ ਜਾ।
ਉਹਦਾ ਪਾਣੀ ਮੰਗੂ
ਜੇ ਮੈਨੂੰ ਤੇਰਾ ਐ ਪਤਾ ਹੁੰਦਾ ਮੈਂ ਕਰਦਾ ਹੀ ਨਹੀਂ ਸੀਗਾ।
ਨਾ ਜੀ, ਤੁਸੀਂ ਐ ਨਾ ਕਹੋ ਜੀ, ਕੋਈ ਨਾ।
ਮੈਂ ਤਾਂ ਉਹਦੀ ਕੁੜੀ ਦੇ ਆਖੇ ਲੱਗ ਗਿਆ, ਜਿਹੇ ਜਿਹੀ ਗੱਲ
ਉਹ ਤਾਂ ਜੀ ਗੱਲ ਸੁਣੋ ਮੇਰੀ, ਉਹ ਤਾਂ ਪਤਾ ਕੀ ਆ, ਹੁਣ ਉਹਦਾ ਦਿਮਾਗ ਹੀ ਹਿੱਲਿਆ ਪਿਆ ਇੱਕ ਤਰ੍ਹਾਂ ਦਾ। ਹੁਣ ਤੁਸੀਂ ਉਹਦਾ ਗੁੱਸਾ ਵੀ ਨਾ ਕਰੋ।
ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਇਹੀ ਜਿਹੀ ਗੱਲ ਹੋ ਜੇ ਬੰਦੇ ਤੇ ਹੋ ਹੀ ਜਾਂਦਾ ਹੈ।
ਹੋਰ ਹੁਣ
ਚੱਲ
ਇਹ ਹੋ ਤਾਂ
ਉਹਦਾ ਦਿਮਾਗ ਦਾ ਹੁਣ ਪਤਾ ਹੀ
ਜਵਾਕ ਦਾ ਕੀ
ਜਾਂਦਾ ਜੀ,
ਨਹੀਂ
ਦੋਸ਼ ਹੈ ਜੀ।
ਹੋ ਤਾਂ ਜਾਂਦਾ ਹੁਣ।
ਲੱਗ ਰਿਹਾ ਉਹਨੂੰ ਵੀ ਮੈਂ ਕਰਦਾ ਕੀ ਆਂਗਾ, ਹੁਣ ਉਹਨੂੰ ਪਤਾ ਨੀ ਲੱਗ।
ਫਿਰ ਹੁਣ ਇਹਨੂੰ ਕਿੱਥੇ ਦਿਖਾਈਏ, ਹੁਣ ਕਿਹੜੇ ਪਾਗਲਖਾਨੇ 'ਚ ਛੱਡ ਕੇ ਆਈਏ ਇਹਨੂੰ ਫਿਰ, ਜਿਹੜੇ ਹਿਸਾਬ
ਚੱਲ ਜੀ ਕੋਈ
ਹੋਰ ਹੁਣ ਉਹਨੂੰ ਪਤਾ
ਨਾਲ ਬੋਲਦਾ ਇਹ।
ਨਾ।
ਕੋਈ ਨਾ, ਹੋ ਜਾਊਗਾ ਠੀਕ, ਕੋਈ ਗੱਲ ਨਹੀਂ।
ਮੈਂ ਤਾਂ ਇਹਨੂੰ ਇੰਨਾ ਵੀ ਤਸੱਲੀ ਦਿੱਤੀ ਵੀ ਚੱਲ ਵੀ ਆਪਾਂ ਹੋਰ ਕੋਈ ਰਿਸ਼ਤੇਦਾਰੀ ਚੋਂ।
ਚੱਲ ਜੀ ਕੋਈ ਨਾ, ਆਪਾਂ ਸਿਆਣਿਆਂ ਸੋਚਾਂਗੇ।
ਕੋਈ ਨੀ ਕੋਈ ਨੀ।
ਇਹ ਤਾਂ ਹੁਣ ਇਹਨਾਂ ਨੇ ਆਪਦੀ ਮਰਜ਼ੀ ਨਾਲ ਕਰਾਇਆ ਸੀ, ਹੁਣ ਆਇਆ ਵੀ ਚੱਲ ਵੀ ਤੁਸੀਂ ਆਪ ਦੇਖ ਕੇ ਆਓਗੇ, ਤੁਹਾਨੂੰ ਪਤਾ ਲੱਗੂਗਾ, ਚੰਗੀ ਲੱਗੂਗੀ ਤਾਂ ਹਾਂ ਕਹਿ ਦੋਗੇ, ਨਹੀਂ ਚੰਗੀ ਲੱਗੂ ਨਾ ਕਹਿ ਦੋਗੇ।
ਇਹ ਤਾਂ ਚੱਲ ਜਿਹੜੀ ਗੱਲ। ਹਾਂ। ਹੂੰ। ਤਾਂ ਹੀ ਤਾਂ ਕਹਿੰਦੀ ਆਪਾਂ ਹੁਣ ਸੋਚ ਸਮਝ ਕੇ ਹੀ ਕਰਾਂਗੇ ਜੇ
ਚੱਲ ਕੋਈ ਨਾ ਜੀ, ਫਿਰ ਹੁਣ ਤਾਂ ਰਾਜਾ ਨਹੀਂ ਹੋ ਗਿਆ ਸੀਗਾ, ਫਿਰ
ਹਾਂ।
ਕੁਛ ਕਰਾਂਗੇ।
ਹੁਣ ਕੀ ਕਰਿਆ ਜਾਵੇ। ਚੱਲ ਕੋਈ ਨੀ, ਤੁਸੀਂ ਨਾ ਟੈਨਸ਼ਨ ਲਓ, ਕੋਈ ਨੀ, ਮੈਂ ਚਾਹ ਬਣਾ ਕੇ ਲਿਆਉਂਦੀ।
ਹੂੰ। ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਰਾਮ ਨਾਲ ਬਹਿ ਜਾਓ। ਜਿਹੜੀ ਗੱਲ ਹੋ ਗਈ ਹੋ ਗਈ।
ਨਾ ਕੋਈ ਸਾਨੂੰ ਤਾਂ ਕਾਹਦੀ ਆ ਜੀ।
ਵਾਹ, ਹੁਣ ਤਾਂ ਗੱਲ ਕਰਨੀ।